ਮੈਂ ਨਾ ਕਰੂੰ ਇਨਕੀ ਪ੍ਰਤੀਤ। ਤਿਆਰ ਬਰ ਤਿਆਰ ਹੋਵੋ, ਬਾਣੀ ਬਾਣੇ ਦੇ ਧਾਰਨੀ ਹੋਵੋ, ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਹੁਣ ਆਪਾਂ ਮਹੱਲਾ ਜਿਹੜਾ ਚੜ੍ਹਨਾ ਤੇ ਮਹੱਲੇ ਦੇ ਵਿੱਚ ਸ਼ਮੂਲੀਅਤ ਕਰਨੀ ਹੈ। ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦੇ ਉਹ ਜੰਗੀ ਕਰਤੱਵ, ਜਿੱਥੇ ਦੋ ਦੋ, ਚਾਰ ਚਾਰ, ਛੇ ਛੇ ਘੋੜਿਆਂ ਤੇ ਸਿੰਘਾਂ ਨੇ ਖੜ੍ਹੇ ਹੋ ਕੇ ਲੰਮੇ ਪੈ ਕੇ ਜੰਗਜੂ ਕਰਤੱਵ ਦਿਖਾਉਣੇ ਨੇ, ਨਾਲ ਦੀ ਗੱਤਕੇ ਦੇ ਜੌਹਰ ਵੀ ਦਿਖਾਉਣੇ ਨੇ। ਅਸ ਕਿਰਪਾਨ ਖੰਡੋ ਖੜਗ ਤੁਪ ਤੋਰਿਆ ਤੀਰ, ਸਾਹਿਬ ਸਰੋਹੀ ਸਹਿ ਯਹੀ ਹਮਾਰੇ ਪੀਰ। ਸੋ ਆਪਾਂ ਆਓ ਸਾਰੇ, ਮਹੱਲੇ ਦੀ ਤਿਆਰੀ ਹੈ ਤੇ ਮਹੱਲੇ ਦੇ ਵਿੱਚ ਆਪਾਂ ਦਰਸ਼ਨ ਦੀਦਾਰੇ ਕਰੀਏ। ਫੇਰ ਦੁਬਾਰਾ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੋ ਆਪਾਂ ਸਾਰਿਆਂ ਨੇ ਧੰਨ ਧੰਨ ਮਾਤਾ ਸਾਹਿਬ ਦੇਵਾਂ ਜੀ ਉਹਨਾਂ ਦੇ ਜਿਹੜੇ
ਸਹਿਜ ਸੁਖ ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਹੋਵੈ ਸਿਫਤ ਕਸਮ ਦੀ। ਨੂਰ ਅਰਸੋ ਪੁਰਸੋ ਤੁਧ ਡਿਠੇ ਸੱਚੇ ਪਾਤਸ਼ਾਹ ਜਨਮ ਦੀ। ਸੱਜਣ ਸੱਚਾ ਸਿਰ ਸਾਹਾ ਵੈਸਾਹ, ਜਿਸ ਪਾਸ ਬੈਠਿਆ ਸੋਹੀਐ ਸਭਨਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮੁੰਡੇ ਦਾ ਨਾਕਾ ਮਾਰ ਦੋ ਮੁੰਡਾ।
ਸਾਈਡ ਤੇ ਖੜ ਜਾ।
ਘੋਲ
ਦੌੜ ਪ੍ਰਾਰੰਭ ਹੋ ਚੁੱਕੀ ਹੈ ਜੀ। ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਘੋੜ ਸਵਾਰ ਫੌਜਾਂ ਵੱਲੋਂ ਨੇਜਾਬਾਜ਼ੀ ਦੇ ਕਰਤੱਵ ਦਿਖਾਏ ਜਾ ਰਹੇ ਨੇ। ਸਟੇਜ ਦੇ ਅੱਗੇ ਬੇਨਤੀ ਹੈ ਨਿਹੰਗ ਸਿੰਘ ਫੌਜਾਂ ਨੂੰ, ਸਾਈਡ ਤੇ ਹੋ ਜਾਇਆ ਜਾਵੇ। ਮਹਾਂਪੁਰਸ਼ਾਂ ਨੇ ਵੀ ਦਰਸ਼ਨ ਕਰਨੇ ਹਨ। ਕਿੱਲੇ ਵਾਲੀ ਜਗ੍ਹਾ ਵਿਹਲੀ ਕਰ ਦਿੱਤੀ ਜਾਵੇ ਜੀ।
ਇੱਕ ਇੱਕ ਦੌੜ, ਇੱਕ ਇੱਕ ਦੌੜ ਛੱਡੇ ਜੀ।
ਕੱਲਾ ਕੱਲਾ ਘੋੜਾ ਛੱਡਿਆ ਜਾਵੇ, ਕੱਲਾ ਕੱਲਾ ਘੋੜਾ। ਬਾਰ-ਬਾਰ ਬੇਨਤੀ ਕਰਨੀ ਪੈ ਰਹੀ ਹੈ, ਘੋੜਾ ਛੱਡਿਆ ਜਾਵੇ ਜੀ। ਸੋ ਇਸ ਮੌਕੇ ਦੇ ਉੱਤੇ ਨਿਹੰਗ ਸਿੰਘ ਫੌਜਾਂ ਨੂੰ ਬੇਨਤੀ ਹੈ ਬਈ, ਟਰੈਕ ਵਿਹਲਾ ਕਰ ਦਿੱਤਾ ਜਾਵੇ।
ਪਹਿਲਾਂ ਸਿੰਗਲ ਦੌੜਾਂ ਹੀ ਛੱਡੋ ਵੀਰੋ, ਪਹਿਲਾਂ ਸਿੰਗਲ ਦੌੜਾਂ ਛੱਡੋ, ਫਿਰ ਜੋੜੀ ਛੱਡਿਓ।
ਟਰੈਕ ਵਿਹਲਾ ਕਰ ਦਿਓ, ਨਿਹੰਗ ਸਿੰਘ ਫੌਜਾਂ ਨਹੀਂ ਪਿੱਛੇ ਹੋਵੇ। ਸੰਗਤ ਨੇ ਕੀ ਹਟਣਾ। ਬੇਨਤੀ ਆ ਵੀਰ, ਬੇਨਤੀ ਆ, ਪਿੱਛੇ ਹੋ ਜਾ, ਪਿੱਛੇ। ਟਰੈਕ ਵਿਹਲਾ ਕਰ ਦਿੱਤਾ ਜਾਵੇ। ਪਹਿਲਾਂ ਕੱਲੇ ਕੱਲੇ ਘੋੜਿਆਂ ਦੀ ਦੌੜ ਛੱਡੀ ਜਾਵੇ, ਉਸ ਤੋਂ ਬਾਅਦ ਫਿਰ ਜੋੜੀਆਂ ਵਾਲੇ ਸਿੰਘਾਂ ਨੂੰ। ਇਕੱਲਾ ਇਕੱਲਾ ਘੋੜਾ ਛੱਡੋ ਬਈ, ਇਕੱਲਾ ਇਕੱਲਾ ਘੋੜਾ ਛੱਡੋ, ਇਕੱਲੇ ਇਕੱਲੇ ਘੋੜੇ ਦੀ ਦੌੜ ਕਰੋ ਪਹਿਲਾਂ। ਨੇਜਾਬਾਜ਼ੀ ਦੇ ਦੌਰ ਜੌਹਰ ਸੰਗਤ ਨੂੰ ਦਿਖਾਓ ਜੀ। ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਹਵਾ ਦੇ ਨਾਲ ਗੱਲਾਂ ਕਰਦੇ ਨਿਹੰਗ ਸਿੰਘਾਂ ਦੇ ਘੋੜੇ ਭੱਜ ਰਹੇ ਨੇ। ਸੋ ਹੱਲੇ ਦੇ ਨਾਲ ਹੀ ਇੱਕ ਕਮਿਸ਼ਰੀ ਮੇਰੇ ਸਾਥੀ ਸਿੰਘਾਂ ਦੇ ਪਾਸੋਂ ਸਰਵਣ ਕਰੋ ਜੀ।
ਇਹ ਜੀ ਕਹਿੰਦੇ ਮੁਖਾਰਬਿੰਦ ਵਿੱਚੋਂ ਫੁੱਲ ਜੀ, ਰਸ ਭਿੰਨੀ ਬਾਣੀ ਦੇ, ਕੋਈ ਵੀ ਸਟੋਰੀ ਤੁੱਲਦੀ ਨਾ ਤੁੱਲ ਜੀ, ਗੁਰੂ ਕੀ
ਭੱਜਣਾ ਹੈ ਉਸ ਵੇਲੇ ਕੋਈ ਪਤਾ ਨਹੀਂ ਕਿੱਧਰ ਨੂੰ ਘੋੜੇ ਨੇ ਆ ਜਾਣਾ, ਕਿਸੇ ਦਾ ਕੋਈ ਨੁਕਸਾਨ ਵੀ ਹੋ ਸਕਦਾ। ਇਸ ਕਰਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਟਰੈਕ ਵਿਹਲਾ ਕਰ ਦਿੱਤਾ ਜਾਵੇ। ਕਿੱਲਿਆਂ ਦੀ ਤਿਆਰੀ ਹੋ ਚੁੱਕੀ ਹੈ, ਕਿੱਲੇ ਲਾਏ ਜਾ ਰਹੇ ਨੇ। ਬਹੁਤ ਜਲਦ ਘੋੜ ਦੌੜ ਪ੍ਰਾਰੰਭ ਹੋ ਜਾਣੀ ਹੈ। ਇਸ ਵਿੱਚ ਨੇਜਾਬਾਜ਼ੀ ਦੇ ਜੌਹਰ ਦਿਖਾਏ ਜਾਣਗੇ। ਦੋ ਦੋ ਘੋੜਿਆਂ ਦੀ ਸਵਾਰੀ, ਚਾਰ ਚਾਰ ਘੋੜਿਆਂ ਦੀ ਸਵਾਰੀ ਦੇ ਨਿਹੰਗ ਸਿੰਘ ਲਾਡਲੀਆਂ ਫੌਜਾਂ ਦੇ ਵੱਲੋਂ ਜੌਹਰ ਦਿਖਾਏ ਜਾਣੇ ਨੇ। ਸੋ ਇਸ ਮੌਕੇ ਦੇ ਉੱਤੇ ਜਿੱਥੇ ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ 96 ਕਰੋੜੀ ਮਹਾਂਪੁਰਸ਼ ਜੋ ਦਲ ਪੰਥ ਸਮੇਤ ਵੱਡੀਆਂ ਹਾਜ਼ਰੀਆਂ ਭਰ ਰਹੇ ਨੇ। ਸਰਬੱਤ ਸੰਗਤ ਨੂੰ ਬੇਨਤੀ ਆ ਕਿ ਖੜੇ ਹੋ ਜਾਈਏ, ਕਿਉਂਕਿ ਟਰੈਕ ਦੇ ਨੇੜੇ ਕੋਈ ਵੀ ਬੈਠੀਏ ਨਾ। ਟਰੈਕ ਬਿਲਕੁਲ ਵਿਹਲਾ ਕਰ ਦਿੱਤਾ ਜਾਵੇ, ਕੋਈ ਪਤਾ ਨਹੀਂ ਘੋੜੇ ਦਾ ਕਿੱਧਰ ਨੂੰ ਆ ਜਾਵੇ। ਇਸ ਕਰਕੇ ਬੇਨਤੀ ਹੈ ਕਿ ਬਚਾਓ ਵਿੱਚ ਹੀ ਬਚਾਓ ਹੈ ਤੇ ਪਿੱਛੇ ਪਿੱਛੇ ਹੋ ਜਾਓ, ਟਰੈਕ ਵਿਹਲਾ ਕਰ ਦਿੱਤਾ ਜਾਵੇ ਜੀ।
ਘੋੜ ਦੌੜ ਪ੍ਰਾਰੰਭ ਹੋ ਚੁੱਕੀ ਹੈ ਜੀ। ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਘੋੜ ਸਵਾਰ ਫੌਜਾਂ ਵੱਲੋਂ ਨੇਜਾਬਾਜ਼ੀ ਦੇ ਕਰਤੱਵ ਦਿਖਾਏ ਜਾ ਰਹੇ ਨੇ। ਸਟੇਜ ਦੇ ਅੱਗੇ ਬੇਨਤੀ ਹੈ ਨਿਹੰਗ ਸਿੰਘ ਫੌਜਾਂ ਨੂੰ ਸਾਈਡ ਤੇ ਹੋ ਦਿੱਤਾ ਹੋ ਜਾਇਆ ਜਾਵੇ। ਮਹਾਂਪੁਰਸ਼ਾਂ ਨੇ ਵੀ ਦਰਸ਼ਨ ਕਰਨੇ ਹਨ। ਕਿੱਲੇ ਵਾਲੀ ਜਗ੍ਹਾ ਵਿਹਲੀ ਕਰ ਦਿੱਤੀ ਜਾਵੇ ਜੀ।
ਇੱਕ ਇੱਕ ਦੌੜ, ਇੱਕ ਇੱਕ ਦੌੜ ਛੱਡੇ ਜੀ।
ਬੇਨਤੀ ਆ, ਕੱਲਾ ਕੱਲਾ ਘੋੜਾ ਛੱਡਿਆ ਜਾਵੇ, ਕੱਲਾ ਕੱਲਾ ਘੋੜਾ। ਬਾਰ-ਬਾਰ ਬੇਨਤੀ ਕਰਨੀ ਪੈ ਰਹੀ ਆ, ਕੱਲਾ ਕੱਲਾ ਘੋੜਾ ਛੱਡਿਆ ਜਾਵੇ ਜੀ। ਸੋ ਇਸ ਮੌਕੇ ਦੇ ਉੱਤੇ ਨਿਹੰਗ ਸਿੰਘ ਫੌਜਾਂ ਨੂੰ ਬੇਨਤੀ ਆ ਬਈ ਟਰੈਕ ਵਿਹਲਾ ਕਰ ਦਿੱਤਾ ਜਾਵੇ।
ਪਹਿਲਾਂ ਸਿੰਗਲ ਦੌੜਾ ਹੀ ਛੱਡੋ ਵੀਰੋ, ਪਹਿਲਾਂ ਸਿੰਗਲ ਦੌੜਾ ਛੱਡੋ, ਫਿਰ ਜੋੜੀ ਛੱਡਿਓ।
ਟਰੈਕ ਵਿਹਲਾ ਕਰ ਦਿਓ। ਨਿਹੰਗ ਸਿੰਘ ਫੌਜਾਂ ਨਹੀਂ ਪਿੱਛੇ ਹਟਦੀਆਂ, ਸੰਗਤ ਨੇ ਕੀ ਹਟਣਾ। ਬੇਨਤੀ ਆ ਵੀਰ, ਬੇਨਤੀ ਆ, ਪਿੱਛੇ ਹੋ ਜਾਓ, ਪਿੱਛੇ। ਟਰੈਕ ਵਿਹਲਾ ਕਰ ਦਿੱਤਾ ਜਾਵੇ। ਪਹਿਲਾਂ ਇਕੱਲੇ ਇਕੱਲੇ ਘੋੜਿਆਂ ਦੀ ਦੌੜ ਛੱਡੀ ਜਾਵੇ, ਉਸ ਤੋਂ ਬਾਅਦ ਫਿਰ ਜੋੜੀਆਂ ਵਾਲੇ ਸਿੰਘਾਂ ਨੂੰ। ਇਕੱਲਾ ਇਕੱਲਾ ਘੋੜਾ ਛੱਡੋ ਬਈ, ਇਕੱਲਾ ਇਕੱਲਾ ਘੋੜਾ ਛੱਡੋ, ਇਕੱਲੇ ਇਕੱਲੇ ਘੋੜੇ ਦੀ ਦੌੜ ਕਰੋ ਪਹਿਲਾਂ। ਨੇਜਾਬਾਜ਼ੀ ਦੇ ਦੌਰ ਜੌਹਰ ਸੰਗਤ ਨੂੰ ਦਿਖਾਓ ਜੀ। ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਹਵਾ ਦੇ ਨਾਲ ਗੱਲਾਂ ਕਰਦੇ ਨਿਹੰਗਾ ਸਿੰਘਾਂ ਦੇ ਘੋੜੇ ਭੱਜ ਰਹੇ ਨੇ। ਸੋ ਹੱਲੇ ਦੇ ਨਾਲ ਹੀ ਇੱਕ ਪੁਲਿਸ ਨੇ ਮੇਰੇ ਸਾਥੀ ਸਿੰਘਾਂ ਦੇ ਪਾਸੋਂ ਸਰਵਣ ਕਰੋ ਜੀ।
ਮੁਖਾਰ ਬਿੰਦ ਵਿੱਚੋਂ ਫੁੱਲ ਜੀ, ਰਸ ਭਿੰਨੀ ਬਾਣੀ ਦੇ, ਕੋਈ ਵੀ ਸਟੋਰੀ ਤੁੱਲਦੀ ਨਾ ਤੁੱਲਦੀ ਗੁਰੂ ਕੀ ਕਹਾਣੀ ਦੇ।
ਬਣਾ ਲਾ ਵੀ ਆਪਣੇ ਹਿਸਾਬ ਨਾਲ ਘੈਂਟ ਉਹ ਬਣਾਈ ਜਦੋਂ ਕੋਈ ਕੱਚੀ ਆਪਾਂ ਨੂੰ ਉਹ ਚੱਕ ਲਿਆ, ਦੋ ਚੱਕ ਲਿਆ, ਉਹ ਬਣਾਈ ਆਪਣਾ ਵੀ ਦੇਖੀ ਜਾਂਦਾ ਆਪ ਬਣਾ ਲਾ ਇਹਨਾਂ ਨੇ ਬੰਦ ਨਹੀਂ ਕਰ ਦੇਣੀ ਆ। ਬਾਬਾ ਪਿੱਛੇ ਜਾਂਦਾ ਨਹੀਂ ਨਾ ਕੰਨੀ ਐਵੇਂ ਕਾਹਨੂੰ ਚਪੇੜਾਂ ਖਾਣੀਆਂ ਤੂੰ। ਆਇਆ ਉਹਦੇ ਬਣਾਈ ਦੇ ਕੋਲ ਭੱਜੂਗਾ ਉਹਨਾਂ ਜਬਰ ਉਹਦੇ ਨਾਲ।
ਭੇਜ ਦਿੱਤੇ ਧੋ ਕੇ ਸੀ ਭੀਤਰ ਪਤਾਲ ਕੇ, ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ। ਟਾਈਮ ਧਿਆਨ ਪੰਜੇ ਸਮਰੱਥਾਂ ਦਾ, ਟਾਈਮ ਧਿਆਨ ਪੰਜੇ ਸਮਰੱਥਾਂ ਦਾ, ਦਰਬਾਰ ਦੇ ਵਿੱਚੋਂ ਸਾਜਿਆ ਪੰਥ ਤੀਜਾ ਸਿਰ ਲੱਖਾਂ ਦਾ, ਖੰਡੇ ਦੀ ਧਾਰ ਦੇ ਵਿੱਚੋਂ ਬਲੀ ਪੈਦਾ ਧਰਮ ਕਰੋ ਕੇ ਸੀ ਕਹਿਣ ਤਾਂ ਨਿਕਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ। ਫੌਜ ਮੇਲੇ ਛੱਡ ਕੇ ਅਨੰਦਪੁਰ ਦੇ ਸਰਸੋਂ ਤੋਂ ਵਿਛੜੇ, ਹਾਰ ਵਿੱਚ ਫੁੱਲ ਦਸ਼ਮੇਸ਼ ਗੁਰੂ ਦੇ ਅੱਡੋ ਅੱਡ ਨਿਖਰੇ।
ਰਾਹੀ ਖਜ਼ਾਨਾ ਪਾਣੀ ਚ ਡੁਬੋ ਕੇ ਸੀ ਤੁਰੇ
ਅੱਜ ਕਾਲ ਕੇ, ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ। ਫੇਰ ਚਮਕੌਰ ਦੇ ਕਿਲੇ ਨੂੰ ਛੱਡਿਆ ਅੱਧੀ ਰਾਤ ਤੁਰਦਾ, ਪੁੱਤਰ ਦੀ ਲਾਸ਼ ਨੂੰ ਸੀ ਠੇਡਾ ਵੱਜਿਆ ਬਾਜਾਂ ਵਾਲੇ ਗੁਰ ਦਾ। ਸਰਹੰਦ ਨੀਹਾਂ ਚ ਖਲੋ ਕੇ ਸੀ ਫੇਰ ਹੋ ਗਏ ਕਾਲ ਕੇ, ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ। ਰਾਜ ਭਾਗ ਛੱਡ ਕੇ ਫਕੀਰ ਹੋ ਗਿਆ, ਜੰਗਲਾਂ 'ਚ ਫਿਰਿਆ, ਛਾਨਣੀ ਸਮਾਨ ਭਾਵੇਂ ਦਿਲ ਛਾਣਿਆ, ਹੌਸਲਾ ਨਾ ਗਿਰਿਆ।
ਵੀਰੋ, ਘੇਰਾ ਖੁੱਲਾ ਕਰ ਲਈਏ, ਸੰਗਤ ਨੂੰ ਆਪਾਂ ਪ੍ਰਦਰਸ਼ਨ ਦਿਖਾਉਣਾ, ਅਸੀਂ ਆਪ ਹੀ ਅੱਗੇ ਹੋਈ ਜਾਂਦੇ ਆ। ਥੋੜਾ ਘੇਰਾ ਖੁੱਲਾ ਕਰ ਲਈਏ ਵੀਰ, ਆਪਾਂ ਨਾ ਸੰਗਤ ਨੂੰ ਪ੍ਰਦਰਸ਼ਨ ਕਰਾਉਣਾ ਵਧੀਆ, ਥੋੜਾ ਖੁੱਲਾ ਕਰ ਲਈਏ ਘੇਰਾ ਵੀਰੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦਲ ਪੰਥ ਦੇ ਜਿਹੜੇ ਸੇਵਾਦਾਰ ਹਨ ਘੋੜਿਆਂ ਦੇ, ਉਹਨਾਂ ਨੂੰ ਵਿਨਮਰਤਾ ਸਹਿਤ ਬੇਨਤੀ ਹੈ ਕਿ ਆਪ ਜੀ ਘੋੜਿਆਂ ਨੂੰ ਲੈ ਕਰਕੇ ਪੜਾਅ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਜਿਹੜੇ ਨਿਸ਼ਾਨ ਹਨ ਉਹ ਗੱਡੀ ਦੇ ਉੱਤੇ ਬਾਅਦ ਦੇ ਵਿੱਚ ਆਉਣਗੇ। ਆਪ ਜੀ ਘੋੜੇ ਲੈ ਕਰਕੇ ਪਹਿਲਾਂ ਹੀ ਸ਼ਹੀਦਾਂ ਪਹੁੰਚਣ ਦੀ ਕਿਰਪਾਲਤਾ ਕਰੋ। ਜਿੱਥੇ ਪੜਾਅ ਲੱਗਾ ਹੈ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਸਾਰੇ ਘੋੜੇ ਵਾਲੇ ਸਿੰਘਾਂ ਨੂੰ ਬੇਨਤੀ ਹੈ ਕਿ ਘੋੜੇ ਲੈ ਕਰਕੇ ਆਪ ਜੀ ਗੁਰਦੁਆਰਾ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰੋ। ਨਿਸ਼ਾਨ ਜਿਹੜੇ ਹਨ ਉਹ ਬਾਅਦ ਦੇ ਵਿੱਚ ਗੱਡੀਆਂ ਤੇ ਆਉਣਗੇ ਜੀ।
ਜਿਨ੍ਹਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਨਿਹੰਗ ਸਿੰਘਾਂ ਵੱਲੋਂ ਮਹੱਲਾ ਗੁਰਦੁਆਰਾ ਸ਼ਹੀਦਾਂ ਮਾਹਿਲਪੁਰ ਵਿਖੇ ਖੇਡਿਆ ਜਾ ਰਿਹਾ ਹੈ, ਜਿੱਥੇ ਇਸ ਮੌਕੇ ਦੇ ਉੱਤੇ ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ 96 ਕਰੋੜੀ ਮੁਖੀ ਬੁੱਢਾ ਦਲ, ਦਲ ਪੰਥ ਸਮੇਤ ਹਾਜ਼ਰੀਆਂ ਭਰ ਰਹੇ ਨੇ। ਉੱਥੇ ਹੀ ਅਤੀ ਸਤਿਕਾਰਯੋਗ ਜਥੇਦਾਰ ਬਾਬਾ ਨਾਗਰ ਸਿੰਘ ਜੀ, ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ, ਸਮੁੱਚੀ ਜਥੇਬੰਦੀ ਸਮੇਤ ਵੱਡੀਆਂ ਹਾਜ਼ਰੀਆਂ ਦੇ ਰਹੇ ਨੇ। ਸਮੁੱਚੇ ਸਮਾਗਮ ਮਹਾਂਪੁਰਸ਼ਾਂ ਦੀ ਦੇਖ ਰੇਖ ਵਿੱਚ ਕੀਤੇ ਜਾ ਰਹੇ ਨੇ। ਸੰਤ ਬਾਬਾ ਸੁੱਖਾ ਸਿੰਘ ਜੀ ਮਹਾਂਪੁਰਸ਼ ਗੁਰਦੁਆਰਾ ਪੀਰ ਬਾਲਾ ਸਾਹਿਬ ਵਾਲੇ, ਉਹ ਵੀ ਵੱਡੀਆਂ ਹਾਜ਼ਰੀਆਂ ਭਰ ਰਹੇ ਨੇ। ਹਰਖੋਵਾਲ ਸੰਪਰਦਾਇ ਦੇ ਮੁਖੀ ਸੰਤ ਬਾਬਾ ਅਮਰਜੀਤ ਸਿੰਘ ਜੀ, ਉਹ ਵੀ ਆਪਣੇ ਸਿੱਖਾਂ ਸੇਵਕਾਂ ਸਮੇਤ ਹਾਜ਼ਰ ਹੋਏ ਨੇ। ਸੰਤ ਬਾਬਾ ਅੰਗਰੇਜ਼ ਸਿੰਘ ਜੀ ਮੁਕਤਸਰ ਸਾਹਿਬ ਵਾਲੇ, ਉਹ ਵੀ ਮਹਾਂਪੁਰਸ਼ਾਂ ਦੇ ਨਾਲ ਹਾਜ਼ਰੀਆਂ ਭਰ ਰਹੇ ਨੇ। ਸੰਤ ਬਾਬਾ ਚਰਨਜੀਤ ਸਿੰਘ ਵਾਲੇ ਮੈਂਬਰ ਸ਼੍ਰੋਮਣੀ ਕਮੇਟੀ, ਉਹ ਵੀ ਪਹੁੰਚੇ ਹੋਏ ਨੇ। ਉਹਨਾਂ ਤੋਂ ਬਿਨਾਂ ਬੇਅੰਤ ਨਿਹੰਗ ਸਿੰਘ ਫੌਜਾਂ, ਬਾਬਾ ਧੰਨਾ ਸਿੰਘ ਜੀ ਮੀਤ ਜਥੇਦਾਰ ਤਰਨਾ ਦਲ ਖਿਆਲੇ ਵਾਲੇ, ਉਹ ਵੀ ਦਲ ਪੰਥ ਦੀਆਂ ਫੌਜਾਂ ਸਮੇਤ ਵੱਡੀਆਂ ਹਾਜ਼ਰੀਆਂ ਦੇ ਰਹੇ ਨੇ।